ਸੜਕਾਂ ਟੁੱਟੀਆਂ, ਥਾਂ ਥਾਂ ਖੜ੍ਹਾ ਸੀਵਰੇਜ ਦਾ ਗੰਦਾ ਪਾਣੀ, ਸੜਕਾਂ ਦੇ ਕਿਨਾਰੇ ਲੱਗੇ ਕੂੜੇ ਦੇ ਵੱਡੇ ਵੱਡੇ ਢੇਰ। ਇਹ ਤਸਵੀਰਾਂ ਹਨ ਸ਼ਾਹਕੋਟ ਦੀਆਂ। ਤੁਸੀਂ ਦੇਖ ਰਹੇ ਹੋ ਅੰਬੇਦਕਰ ਮਿਸ਼ਨ news ਅਤੇ ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ। ਸ਼ਾਹਕੋਟ ਵਿੱਚ ਸੀਵਰੇਜ ਦੀ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਬਣੀ ਹੋਈ ਹੈ। ਥੋੜ੍ਹਾ ਜਿਹਾ ਮੀਂਹ ਪੈਣ ਨਾਲ ਵੀ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਖਲੋ ਜਾਂਦਾ ਹੈ, ਜਿਸ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਰਿਹਾ ਹੈ। ਸ਼ਹਿਰ ਦੀਆਂ ਗਲੀਆਂ ਮੁਹੱਲਿਆਂ ਤੱਕ ਲੋਕ ਇਸ ਸਮੱਸਿਆ ਨੂੰ ਝੱਲ ਰਹੇ ਹਨ, ਲੇਕਿਨ ਸਰਕਾਰ ਇਸ ਦਾ ਕੋਈ ਪੱਕਾ ਹੱਲ ਲੱਭਣ ਵਿੱਚ ਨਕਾਰਾ ਹੀ ਸਾਬਤ ਹੋਈ ਹੈ। ਇਸ ਦਾ ਖਮਿਆਜ਼ਾ ਆਮ ਲੋਕ ਭੁਗਤ ਰਹੇ ਹਨ। ਪੈਦਲ ਜਾਣ ਵਾਲੇ ਰਾਹਗੀਰਾਂ ਨੂੰ ਇਸ ਪਾਣੀ ਦੇ ਵਿੱਚੋਂ ਲੰਘਣਾ ਪੈਂਦਾ ਹੈ। ਉਸ ਤੋਂ ਇਲਾਵਾ ਸੜਕਾਂ ਵਿੱਚ ਪਏ ਟੋਏ ਜਿੱਥੇ ਵਾਹਨਾਂ ਦਾ ਨੁਕਸਾਨ ਕਰਦੇ ਹਨ, ਉੱਥੇ ਵਾਹਨ ਚਾਲਕਾਂ ਲਈ ਵੀ ਜਾਨ ਦਾ ਖਤਰਾ ਬਣੇ ਹੋਏ ਹਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹੈ ਸ਼ਾਹਕੋਟ ਦੇ ਮੁਹੱਲਾ ਧੌੜਿਆਂ ਦੀ, ਜਿੱਧਰ ਵੱਡਾ ਸ਼ਮਸ਼ਾਨ ਘਾਟ ਵੀ ਹੈ। ਉੱਥੇ ਇੱਕ ਵੱਡਾ ਨਾਲਾ ਹੈ ਜੋ ਓਵਰਫਲੋ ਹੋਣ ਕਾਰਨ ਪਾਣੀ ਸੜਕ ਦੇ ਅੰਦਰ ਬਾਹਰ ਆ ਜਾਂਦਾ ਹੈ ਅਤੇ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਜਾਂਦਾ ਹੈ। ਇਹ ਜੋ ਤੁਸੀਂ ਵੱਡਾ ਨਾਲਾ ਦੇਖ ਰਹੇ ਹੋ, ਇਹ ਇਸ ਟਾਈਮ ਓਵਰਫਲੋ ਹੋਇਆ ਹੈ, ਲੇਕਿਨ ਬਰਸਾਤਾਂ ਦੇ ਦਿਨਾਂ ਵਿੱਚ ਇਸ ਤੋਂ ਜ਼ਿਆਦਾ ਓਵਰਫਲੋ ਹੋ ਜਾਂਦਾ ਹੈ, ਜਿਸ ਕਾਰਨ ਪਾਣੀ ਸੜਕ ਤੇ ਆ ਜਾਂਦਾ ਹੈ ਅਤੇ ਆਹ ਪਾਸੇ ਨਾਲ ਲੱਗਦੇ ਘਰਾਂ ਦੇ ਅੰਦਰ ਵੀ ਚਲਾ ਜਾਂਦਾ ਹੈ। ਇਹ ਬਿਮਾਰੀਆਂ ਦਾ ਬਹੁਤ ਵੱਡਾ ਕਾਰਨ ਬਣ ਰਿਹਾ ਹੈ। ਇੱਥੋਂ ਦੇ ਵਿੱਚ ਲੋਕਾਂ ਨੂੰ ਪੈਦਲ ਲੰਘਣਾ ਪੈਂਦਾ ਹੈ ਅਤੇ ਕਈ ਵਾਹਨ ਚਾਲਕ ਕਈ ਵਾਰੀ ਇੱਥੇ ਡਿੱਗ ਕੇ ਸੱਟਾਂ ਵੀ ਲਵਾ ਚੁੱਕੇ ਹਨ। ਇਹ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਬਣੀ ਹੋਈ ਹੈ, ਜਿਸ ਦਾ ਹੱਲ ਕੱਢਣ ਵਿੱਚ ਸਥਾਨਕ ਸਰਕਾਰਾਂ ਅਤੇ ਪੰਜਾਬ ਸਰਕਾਰ ਨਾਕਾਮ ਸਾਬਿਤ ਹੋਈ ਹੈ। ਜਿਵੇਂ ਕਿ ਅੱਗੇ ਸਰਦੀਆਂ ਦਾ ਸਮਾਂ ਆ ਰਿਹਾ ਹੈ, ਸੜਕਾਂ ਤੇ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਦਾ ਕਾਰਨ ਬਣ ਸਕਦੇ ਹਨ ਅਤੇ ਬਣ ਵੀ ਰਹੇ ਹਨ। ਇਹ ਗੰਦਾ ਪਾਣੀ ਜੇ ਇੱਦਾਂ ਹੀ ਖੜ੍ਹਾ ਰਿਹਾ, ਇੱਦਾਂ ਹੀ ਚੱਲਦਾ ਰਿਹਾ, ਤਾਂ ਅਗਾਂਹ ਸਰਦੀਆਂ ਦੇ ਸਮੇਂ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਹੋਰ ਵੀ ਵੱਧ ਜਾਵੇਗਾ। ਸਰਕਾਰ ਨੂੰ ਇਸ ਪਾਸੇ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਸ਼ਾਹਕੋਟ ਵਿੱਚ ਜੋ ਕਮੇਟੀ ਹੈ ਉਹ ਆਪੋਜੀਸ਼ਨ ਦੀ ਹੈ, ਇਸ ਲਈ ਪੰਜਾਬ ਸਰਕਾਰ ਇਸ ਸ਼ਾਹਕੋਟ ਵੱਲ ਕੋਈ ਖਾਸ ਧਿਆਨ ਨਹੀਂ ਦੇ ਰਹੀ। ਇਸ ਤੋਂ ਇਲਾਵਾ ਦੁਸਹਿਰਾ ਗਰਾਊਂਡ ਸ਼ਾਹਕੋਟ ਵਾਲੇ ਪਾਸੇ ਕੂੜੇ ਦੇ ਬਹੁਤ ਵੱਡੇ ਵੱਡੇ ਢੇਰ ਲੱਗੇ ਹੋਏ ਹਨ, ਜੋ ਬਿਮਾਰੀਆਂ ਦਾ ਕਾਰਨ ਬਣ ਰਹੇ ਹਨ। ਇਸ ਸੜਕ ਦੇ ਕਿਨਾਰੇ ਦੁਸਹਿਰਾ ਗਰਾਊਂਡ, ਇੱਕ ਗੁਰਦੁਆਰਾ ਸਾਹਿਬ, ਇੱਕ ਮੰਦਿਰ ਅਤੇ ਬੱਚਿਆਂ ਦਾ ਸਕੂਲ ਵੀ ਹੈ।
ਜੋ ਕਿ ਬੱਚਿਆਂ ਲਈ ਤਾਂ ਬਹੁਤ ਹੀ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਕੂੜੇ ਦੇ ਢੇਰ ਨੂੰ ਇੱਥੋਂ ਲੱਗਣ ਤੋਂ ਰੋਕਿਆ ਜਾਵੇ। ਇਸ ਸੰਬੰਧੀ ਜਦੋਂ ਅਸੀਂ ਸ਼ਾਹਕੋਟ ਦੇ ਕੁਝ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਨੂੰ ਕੁਝ ਇਸ ਤਰ੍ਹਾਂ ਦੱਸਿਆ।
ਇੱਥੇ ਲੋਕ ਦੁਸਹਿਰਾ ਵੇਖਣ ਆਏ ਸੀਗੇ ਤੇ ਸਾਡੇ ਸ਼ਾਹਕੋਟ ਦਾ ਦੁਸਹਿਰਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਆ, ਪਰ ਇੱਥੇ ਇਹ ਨਹੀਂ, ਇਹ ਕਮੇਟੀ ਵਾਲਿਆਂ ਨੂੰ ਚਾਹੀਦਾ ਸੀਗਾ ਕਿ ਇੱਥੇ ਦੁਸਹਿਰਾ ਮਨਾਇਆ ਜਾਣਾ, ਇੰਨਾ ਧੂਮਧਾਮ ਨਾਲ ਤਿਉਹਾਰ ਮਨਾਇਆ ਜਾਂਦਾ ਸਾਡੇ ਸ਼ਹਿਰ ਵੱਲੋਂ, ਤੇ ਅਸੀਂ ਆਲੇ ਦੁਆਲੇ ਤੱਕ ਘੱਟੋ ਘੱਟ ਸਾਫ਼ ਸਫਾਈ ਤਾਂ ਕਰ ਲਈਏ। ਤੇ ਕੱਲ੍ਹ ਸ੍ਰੀ ਆਪਣੇ ਵਾਲਮੀਕ ਜੀ ਦਾ, ਭਗਵਾਨ ਸ੍ਰੀ ਵਾਲਮੀਕ ਜੀ ਦਾ ਜਨਮ ਦਿਹਾੜਾ ਕਰਕੇ ਸ਼ਾਇਦ ਸ਼ੋਭਾ ਯਾਤਰਾ ਵੀ ਭਾਈਚਾਰੇ ਵੱਲੋਂ ਕੱਢੀ ਜਾਣੀ ਆ। ਇਸ ਕਰਕੇ ਹੋਰ ਵੀ ਤਿਉਹਾਰ ਜਿਹੜੇ ਆ ਸਿਰ ਤੇ ਆਏ ਆ, ਤੇ ਸ਼ਹਿਰ ਦੇ ਜਿਹੜੇ ਮੁੱਖ ਪ੍ਰਬੰਧਕ ਹੈਗੇ ਆ ਜਾਂ ਕੋਈ ਲੀਡਰ ਸਾਹਿਬਾਨ ਆ, ਉਹਨਾਂ ਨੂੰ ਬੇਨਤੀ ਆ ਇਹ ਕਿ ਸ਼ਹਿਰ ਦੀ ਜਿਹੜੀ ਆ ਸਾਫ਼ ਸਫਾਈ ਦਾ ਕੰਮ ਜਿਹੜਾ ਉਹ ਸੁਚੱਜੇ ਢੰਗ ਨਾਲ ਕਰਵਾਇਆ ਜਾਵੇ।
ਹਾਂਜੀ, ਸ਼ਾਹਕੋਟ ਸ਼ਹਿਰ ਦੀ ਗੱਲ ਕਰਦੇ ਹਾਂ। ਸਾਡੇ ਸ਼ਾਹਕੋਟ ਸ਼ਹਿਰ ਵਿੱਚ ਕੂੜੇ ਦੇ ਬਹੁਤ ਜ਼ਿਆਦਾ ਵੱਡੇ ਵੱਡੇ ਢੇਰ ਲੱਗੇ ਹੋਏ ਆ ਤੇ ਗਲੀਆਂ ਨਾਲੀਆਂ ਦੀ ਬਿਲਕੁਲ ਸਫਾਈ ਨਹੀਂ, ਜੋ ਕਿ ਲਾਗੇ ਗੁਰਦੁਆਰਾ ਸਾਹਿਬ ਆ ਦੇਖਿਆ ਜਾਵੇ ਤੇ ਲਾਗੇ ਬੱਚਿਆਂ ਦਾ ਸਕੂਲ ਵੀ ਆ, ਦੁਸਹਿਰਾ ਗਰਾਊਂਡ ਵੀ ਆ। ਸੜਕ ਵਿੱਚ ਦੇਖਿਆ ਜਾਵੇ ਤਾਂ ਆਹ ਗੁੱਜਰਾਂ ਦੀਆਂ ਆ, ਇਹ ਮਹੱਲੇ ਮਹੱਲੇ ਵਿੱਚ ਦੀ ਲੰਘਾ ਕੇ ਇੰਨਾ ਗੋਹਾ ਕੂੜਾ ਕਰਕੇ ਸਾਰਾ ਲੰਘਣਾ ਮੁਸ਼ਕਲ ਕੀਤਾ ਹੋਇਆ ਸ਼ਹਿਰ ਵਾਸੀਆਂ ਦਾ। ਤੇ ਮੈਂ ਨਗਰ ਕਮੇਟੀ ਨੂੰ ਬੇਨਤੀ ਕਰਦਾ ਹਾਂ, ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਔਰ ਪੂਰੇ ਸਹਿਯੋਗ ਦਿੱਤਾ ਜਾਵੇ ਸੰਗਤਾਂ ਦਾ, ਤੇ ਆਪਣੇ ਬੰਦ ਕਰਵਾਇਆ ਜਾਵੇ ਕੂੜਾ ਸਾਰਾ, ਜਿੰਨਾ ਵੀ ਸਾਰਾ ਫਾਲਤੂ ਸੁੱਟਿਆ ਜਾ ਰਿਹਾ, ਔਰ ਇਹਨਾਂ ਲਈ ਇੱਕ ਸਥਾਨ ਚੁਣਿਆ ਜਾਵੇ। ਧੰਨਵਾਦ ਜੀ।